ਜਿਹੜੀ ਟਿਕਟ ਅਨਾਉਂਸ ਹੋਈ ਆ ਕਾਂਗਰਸ ਪਾਰਟੀ ਵੱਲੋਂ ਸਰਦਾਰ ਸੁ- ਸੁਖਜਿੰਦਰ ਸਿੰਘ ਰੰਧਾਵਾ ਜੀ ਨੂੰ, ਉਹਨਾਂ ਦੀ ਟਿਕਟ ਮਿਲਣ ਦੀ ਖੁਸ਼ੀ ਵਿੱਚ ਸਾਰੇ ਆਪੋ ਹਲਕਾ ਦੇ ਵਰਕਰ ਜਿਹੜੇ ਐਮਐਲਏ ਦੀ ਜੋਗਿੰਦਰਪਾਲ ਦੀ, ਸਾਬਕਾ ਐਮਐਲਏ ਜੋਗਿੰਦਰਪਾਲ ਦੀ ਰਹਿਨੁਮਾਈ ਥੱਲੇ ਉਹਨਾਂ ਦੇ ਦਫ਼ਤਰ ਵਿੱਚ ਇਕੱਠੇ ਹੋਏ ਆ ਔਰ ਮਤਲਬ ਕਿ ਇਹ ਲੋਕਾਂ ਮਤਲਬ ਉਹਦੀ ਖੁਸ਼ੀ ਮ- ਮਨਾਈ ਹੈ, ਲੱਡੂ ਵੰਡ ਕੇ ਖੁਸ਼ੀ ਮਨਾਈ ਹੈ। ਔਰ ਅਸੀਂ ਇਹ ਆਸ਼ਵਾਸਨ ਦਿੰਦੇ ਹਾਂ ਸਰਦਾਰ ਸੁਖਵਿੰਦਰ ਰੰਧਾਵਾ ਜੀ ਨੂੰ ਵੀ ਇਹ ਜਿਹੜਾ ਭੋਆ ਹਲਕਾ ਅ, ਸਾਬਕਾ ਐਮਐਲਏ ਜੋਗਿੰਦਰਪਾਲ ਦੀ ਰ- ਰ- ਰਹਿਨੁਮਾਈ ਥੱਲੇ ਤੁਹਾਨੂੰ ਇਹ ਬ- ਬਹੁਤ ਕਿੰਨਾ ਭਾਰੀ ਲੀਡ ਨਾਲ ਇੱਥੋਂ ਜਿਤਾ ਕੇ ਭੇਜਣਗੇ ਇਹ। ਔਰ ਸਾਰੇ ਭੋਏ ਹਲਕਾ ਦੇ ਵਰਕਰਾਂ ਦਾ ਅ, ਜੋਸ਼ ਤੁਸੀਂ ਦੇਖ ਹੀ ਲਿਆ, ਸਾਰੇ ਵਰਕਰ ਇਕੱਠੇ ਆ। ਸਾਰੇ ਭੋਏ ਹਲਕੇ ਦੀ ਜਿਹੜੀ ਕਾਂਗਰਸ ਜਿਹੜੀ ਸਾਰੀ ਇਕੱਠੀ ਆ, ਉਹ ਸਾਰੇ ਤਗੜੇ ਹੋ ਕੇ ਸੁਖਜਿੰਦਰ ਸਿੰਘ ਰੰਧਾਵਾ ਦੀ ਜਿਹੜੀ ਆ ਉਹ ਮਦਦ ਕਰਨਗੇ ਔਰ ਵੱਧ ਤੋਂ ਵੱਧ ਲੀਡ ਦਿਵਾਉਣਗੇ। ਤੇ ਮੈਂ ਇਹ ਸਾਰੇ ਆਪਣੇ ਵੱਲੋਂ ਔਰ ਪਾਰਟੀ ਵਰਕਰਾਂ ਵੱਲੋਂ, ਅ, ਜੋਗਿੰਦਰ ਜੀ ਪਾਲ ਵੱਲੋਂ ਇਹ ਭਰੋਸਾ ਦਿਵਾਉਣਾ ਸੁਖਵਿੰਦਰ ਜੀ ਦਾ ਅ, ਸੁਖਵਿੰਦਰ- ਸਰਦਾਰ ਸੁਖੀ ਰੰਧਾਵਾ ਜੀ ਨੂੰ ਕਿ ਭੋਏ ਹਲਕੇ ਚੋਂ ਤੁਹਾਨੂੰ ਅਸੀਂ ਵੱਡੀ ਲੀਡ ਨਾਲ ਜਿਤਾ ਕੇ ਭੇਜਾਂਗੇ।
ਸਮੂਹ ਹਲਕਾ ਭੋਆ ਦੇ ਲੋਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਕਾਂਗਰਸੀ ਜਿੰਨੇ ਵੀ ਵਰਕਰ ਆ, ਆਪਣੀ ਛਾਤੀ ਚਾਰ ਇੰਚ ਚੌੜੀ ਮੰਨ ਕੇ ਚੱਲ ਰਹੇ ਆ, ਕਿਉਂਕਿ ਕਾਂਗਰਸ ਹਾਈ ਕਮਾਨ ਨੇ ਇੱਕ ਦਲੇਰ ਔਰ ਇੱਕ ਇਮਾਨਦਾਰ ਬੰਦਾ ਕੈਂਡੀਡੇਟ ਬਣਾ ਕੇ ਸ਼੍ਰੀ ਸੁਖਜਿੰਦਰ ਰੰਧਾਵਾ ਜੀ ਦੇ ਰੂਪ ਦੇ ਵਿੱਚ ਸਾਨੂੰ ਦਿੱਤਾ ਹੈ, ਕਿਉਂਕਿ ਪਿਛਲੇ ਪੰਜ ਸਾਲ ਲੋਕਾਂ ਨੇ ਗੁੰਮਰਾਹ ਹੋ ਕੇ ਸੰਨੀ ਦਿਓਲ ਨੂੰ ਵੋਟਾਂ ਪਾ ਕੇ ਤੇ ਲੋਕਾਂ ਨੇ ਆਪਣੇ ਪੰਜ ਸਾਲ ਦੇ ਜਿਹੜਾ ਟਾਈਮ ਸੀ ਉਹਦਾ ਨਾਸ ਕੀਤਾ ਆ। ਉਹਦੀ ਭਰਪਾਈ ਕਰਨ ਵਾਸਤੇ ਕਾਂਗਰਸ ਹਾਈ ਕਮਾਨ ਨੇ ਸ੍ਰੀ ਸੁਖਜਿੰਦਰ ਰੰਧਾਵਾ ਜੀ ਨੂੰ ਟਿਕਟ ਦਿੱਤੀ ਹੈ। ਉਹ ਇਸ ਇਲਾਕੇ ਤੋਂ ਭਲੀ ਭਾਤੀ ਜਾਣੂ ਹੈ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਵੀ ਰਹੇ ਹੈ ਤੇ ਇੱਥੋਂ ਦੇ ਆਬਜ਼ਰਵਰ ਵੀ ਰਹੇ ਹੈ। ਅੱਜ ਸ੍ਰੀ ਜੋਗਿੰਦਰਪਾਲ ਜੀ ਦੀ ਰਹਿਨੁਮਾਈ ਦੇ ਵਿੱਚ ਪੂਰੇ ਭੋਏ ਹਲਕੇ ਦਾ ਵਰਕਰ ਤਨ ਮਨ ਧਨ ਨਾਲ ਸੁਖਜਿੰਦਰ ਸਿੰਘ ਰੰਧਾਵਾ ਜੀ ਦੇ ਨਾਲ ਹੈ ਤੇ ਵੱਧ ਤੋਂ ਵੱਧ ਲੀਡ ਨਾਲ ਇਹ ਹਲਕਾ ਹੀ ਜਿਤਾ ਕੇ ਜੋਗਿੰਦਰਪਾਲ ਜੀ ਅਤੇ ਸੁਖਜਿੰਦਰ ਰੰਧਾਵਾ ਜੀ ਦੀ ਝੋਲੀ ਦੇ ਵਿੱਚ ਪਾਉਣਾ ਹੈ।
ਬਹੁਤ ਬਹੁਤ ਜਿਹੜੀਆਂ ਅ, ਭੋਆ ਵਿਧਾਨ ਸਭਾ ਹਲਕਾ ਜਿਹੜਾ ਹੈ, ਮੈਂ ਉੱਥੋਂ ਬੋਲ ਰਿਹਾ, ਜਿਹੜਾ ਸਾਡਾ ਹੈੱਡ ਆਫਿਸ ਹੈ ਭੋਆ ਦਾ, ਕਾਂਗਰਸ ਪਾਰਟੀ ਦਾ। ਸਾਰੇ ਵਰਕਰਾਂ ਵੱਲੋਂ ਬਹੁਤ ਬਹੁਤ ਵਧਾਈ ਹੈ। ਸਾਰੇ ਦੇ ਸਾਰੇ ਜਿਹੜੇ ਬਲਾਕ ਦੇ ਮੇਨ ਮੇਨ ਜਿਹੜੇ ਕਾਰਜਕਰਤਾ ਨੇ ਔਰ ਜਿਹੜੇ ਚੇਅਰਮੈਨ, ਬਲਾਕ ਸੰਮਤੀ ਮੈਂਬਰ, ਉਹ ਸਾਰੇ ਇੱਥੇ ਪਹੁੰਚੇ ਹਨ। ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੈ। ਜਿਹੜਾ ਇਹ ਲੋਕਤੰਤਰ ਦਾ ਪਰਵ ਸਾਡੇ ਵਿੱਚ ਆ ਰਿਹਾ, ਇਹਨੂੰ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਪਿਛਲੇ ਦਸ ਸਾਲ ਤੋਂ ਦੁਨੀਆ ਜਿਹੜੀ ਹੈ ਮਹਿੰਗਾਈ ਦੀ ਮਾਰ ਦੇ ਥੱਲੇ ਪੈ ਗਈ ਦੀ ਹੈ ਔਰ ਬੇਰੁਜ਼ਗਾਰੀ ਬਹੁਤ ਬੁਰੀ ਤਰ੍ਹਾਂ ਸਾਰੇ ਦੇਸ਼ ਦੇ ਅੰਦਰ ਫੈਲੀ ਪਈ ਹੈ। ਦੁਨੀਆ ਜਿਹੜੀ ਹੈ ਹਾਹਾਕਾਰ ਮਚਿਆ ਹੋਇਆ ਸਾਰੇ ਪਾਸੇ, ਨੌਜਵਾਨ ਜਿਹੜਾ ਵਿਹਲਾ ਫਿਰ ਰਿਹਾ ਔਰ ਇਹ ਸਮਾਂ ਆਇਆ ਪੰਜ ਸਾਲ ਦੇ ਬਾਅਦ ਇਹਦਾ ਹੁਣ ਆਪਾਂ ਸਭ ਨੇ ਡਿਸਾਈਡ ਕਰਨਾ। ਕਾਰਜਕਰਤਾ ਜਿੰਨੇ ਵੀ ਹੈ ਨੇ, ਸਾਰਿਆਂ ਦੇ ਅੱਗੇ ਇੱਕ ਵਾਰੀ ਫਿਰ ਬੇਨਤੀ ਹੈ ਹੱਥ ਜੋੜ ਕੇ ਕਿ ਸਾਰੇ ਜਣੇ ਆਪਾਂ ਡੋਰ ਟੂ ਡੋਰ ਸਾਰਾ ਜਿਹੜਾ ਇਲਾਕਾ ਉਹਨੂੰ ਜਗਾਈਏ ਔਰ ਕਾਂਗਰਸ ਪਾਰਟੀ ਜਿਹਦੀ ਸਰਕਾਰ ਸੈਂਟਰ ਦੇ ਵਿੱਚ ਬਣਨ ਜਾ ਰਹੀ ਹੈ, ਉਹ ਇੱਕ ਵਾਰੀ ਫਿਰ ਤੋਂ ਬਹੁਤ ਜਲਦੀ ਜਿਹੜੀ ਹੈ ਅ, ਪਹਿਲੀ ਜੂਨ ਨੂੰ ਜਿਹੜਾ ਇਲੈਕਸ਼ਨ ਪੰਜਾਬ ਦੇ ਅੰਦਰ ਆ ਰਿਹਾ ਔਰ ਚਾਰ ਜੂਨ ਨੂੰ ਜਿਹੜੀ ਇਹਦੀ ਗਿਣਤੀ ਹੋਏਗੀ। ਔਰ ਆਪਾਂ ਉਮੀਦ ਕਰਾਂਗੇ, ਉਮੀਦ ਨਹੀਂ, ਸਾਰੇ ਪਾਸੇ ਜਿਹੜਾ ਸਾਰਾ ਹਿੰਦੁਸਤਾਨ ਹੈ ਉਹ ਬੀਜੇਪੀ ਤੋਂ ਅੱਕ ਚੁੱਕਿਆ। ਔਰ ਤੁਸੀਂ ਦੇਖ ਰਹੇ ਹੋ ਜਿਹੜਾ ਸੋਸ਼ਲ ਮੀਡੀਆ ਉਹਦੇ ਵਿੱਚ ਖਾਸ ਕਰ, ਕਿਉਂਕਿ ਜਿਹੜਾ ਦੂਸਰਾ ਮੀਡੀਆ ਹੈਗਾ ਆ ਇਲੈਕਟ੍ਰੋਨਿਕਸ ਮੀਡੀਆ, ਉਹ ਤੇ ਸਾਰਾ ਨੱਪਿਆ ਪਿਆ ਸਰਕਾਰ ਦੇ ਅੰਡਰ, ਲੇਕਿਨ ਜਿਹੜਾ ਮੀਡੀਆ ਚੱਲ ਰਿਹਾ ਉਹਦੇ ਵਿੱਚ ਕਾਂਗਰਸ ਪਾਰਟੀ ਜਿਹੜੀ ਹੈ, ਜਿਹੜੀਆਂ ਹਾਲੇ ਤੱਕ ਸੀਟਾਂ ਹੋਈਆਂ ਉਹਦੇ ਵਿੱਚ ਬੜਤ ਬਣਾ ਲਈ ਦੀ ਹੈ। ਔਰ ਇੱਥੇ ਵੀ ਪੰਜਾਬ ਦੇ ਅੰਦਰ ਆਪਾਂ ਬਹੁਤ ਚੰਗੇ ਢੰਗ ਨਾਲ ਤੇਰਾਂ ਦੇ ਵਿੱਚੋਂ ਤੇਰਾਂ ਹੀ ਸੀਟਾਂ ਜਿੱਤ ਕੇ ਜਿਹੜੀਆਂ ਹਨ ਉਹ ਸੈਂਟਰ ਨੂੰ ਦਵਾਂਗੇ। ਔਰ ਜਿਹੜਾ ਆਉਣ ਵਾਲੀ ਸਰਕਾਰ ਹੈ ਸੈਂਟਰ ਦੇ ਵਿੱਚ ਔਰ ਕਾਂਗਰਸ ਦੀ ਹੋਏਗੀ। ਸਾਰੇ ਵਰਕਰਾਂ ਨੂੰ ਔਰ ਰੰਧਾਵਾ ਸਾਹਿਬ ਨੂੰ ਖਾਸ ਕਰ welcome ਆਉਂਦਾ। ਔਰ ਇੱਕ ਬੇਨਤੀ ਮੈਂ ਹੋਰ ਕਰਾਂਗਾ ਐਂਡ ਦੇ ਉੱਤੇ, ਬਹੁਤ ਜਲਦੀ ਰੰਧਾਵਾ ਸਾਹਿਬ ਜਿਹੜੇ ਨੇ ਉਹ ਸਾਡੇ ਹਲਕੇ ਦਾ ਦੌਰਾ ਕਰਨਗੇ। ਸਾਰੇ ਕਾਰਜਕਰਤਾ ਨੇ, ਵਰਕਰਾਂ ਨੇ ਔਰ ਸਾਰੇ ਜਿਹੜੇ ਨੁਮਾਇੰਦੇ ਨੇ ਉਹਨਾਂ ਨੇ ਹੁਮ ਹਮਾ ਕੇ ਪਹੁੰਚਣਾ। ਬਹੁਤ ਬਹੁਤ ਮਿਹਰਬਾਨੀ ਜੀ।
ਅੱਜ ਅਸੀਂ ਵਿਧਾਇਕ ਜੋਗਿੰਦਰਪਾਲ, ਸਾਬਕਾ ਵਿਧਾਇਕ ਜਿਹੜੇ ਸਾਡੇ ਰਹੇ ਨੇ ਭੋਆ ਹਲਕਾ ਦੇ, ਅੱਜ ਉਹਨਾਂ ਦੇ ਦਫ਼ਤਰ ਸੁੰਦਰ ਚੱਕ ਜੀ ਆਪਾਂ ਇਕੱਠੇ ਹੋਏ ਹਾਂ ਸਾਰੇ ਵਰਕਰ ਕਾਂਗਰਸ ਪਾਰਟੀ ਦੇ। ਬਹੁਤ ਖੁਸ਼ੀ ਦੀ ਗੱਲ ਅੱਜ ਜੀ, ਜੋ ਸਾਡੇ ਰੰਧਾਵਾ ਸਾਹਿਬ ਸੁੱਖੀ ਸਾਹਿਬ ਨੂੰ ਜਿਹਨਾਂ ਟਿਕਟ ਦੇ ਕੇ ਲੋਕ ਸਭਾ ਦੀ ਸਾਡੇ ਹਲਕੇ ਵਿੱਚ ਜਾਂ ਪੂਰੀ ਉਤਾਰਿਆ ਗਿਆ ਹੈ। ਅਸੀਂ ਸਾਰੇ ਹੀ ਕਾਂਗਰਸ ਵਰਕਰ ਦਿਲੋਂ ਜਾਨ ਲਗਾ ਕੇ ਆਪਾਂ ਵੱਧ ਤੋਂ ਵੱਧ ਲੀਡ ਨਾਲ ਉਹਨੂੰ ਭੋਏ ਹਲਕੇ ਤੋਂ ਜਿੱਤ ਪ੍ਰਾਪਤ ਕਰਾਂਗੇ। ਨਾਲੇ ਜੋਗਿੰਦਰਪਾਲ ਦੀ ਰਹਿਣ ਹੋਈ ਆਪਾਂ ਹੇਠ ਸਾਰੇ ਵਰਕਰ ਦਿਲੋਂ ਜਾਨ ਰਾਤ ਦਿਨ ਇਕੱਠੀ ਮਿਹਨਤ ਕਰਕੇ ਆਪਾਂ ਵੱਧ ਤੋਂ ਵੱਧ ਲੀਡ ਦਵਾ ਕੇ ਉਹਨੂੰ ਕਾਮਯਾਬ ਬਣਾਵਾਂਗੇ। ਬਹੁਤ ਬਹੁਤ ਧੰਨਵਾਦ ਹਾਈ ਕਮਾਂਡ ਦਾ ਜੀ।